ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਅਮਰੀਕਾ ਤੋਂ ਡਿਪੋਰਟ ਕਰਕੇ ਭੇਜੇ ਗਏ ਭਾਰਤੀਆਂ ਤੇ ਖਾਸ ਕਰਕੇ ਪੰਜਾਬੀਆਂ ਦੇ ਦੁੱਖੜਿਆਂ ਦੀ ਦਾਸਤਾਨ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬੀ ਦੀ ਇੱਕ ਪ੍ਰਸਿੱਧ ਅਖੌਤ ਹੈ, ਤਗੜੇ ਦਾ ਸੱਤੀ ਵੀਹੀਂ ਸੌ। ਤੇ ਹੁਣ ਇਹ ਗੱਲ ਸਪਸ਼ਟ ਦੇਖਣ ਨੂੰ ਮਿਲੀ ਹੈ ਜਦੋਂ ਅਮਰੀਕਾ ਤੋਂ ਸਪੈਸ਼ਲ ਮਿਲਟਰੀ ਜਹਾਜ਼ ਰਾਹੀਂ ਡਿਪੋਰਟ ਕਰਕੇ ਲਿਆਂਦੇ ਗਏ 104 ਭਾਰਤੀਆਂ ਦਾ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਤੇ 5 ਫਰਵਰੀ ਨੂੰ ਲੈਂਡ ਹੋਇਆ ਸੀ। ਖਬਰ ਹੈ ਕਿ ਅਮਰੀਕਾ ਵਿੱਚ 2 ਲੱਖ ਤੋਂ ਵੱਧ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਭਾਰਤੀਆਂ ਦਾ ਇਹ ਪਹਿਲਾ ਪੂਰ ਸੀ ਜੋ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਤੇ ਰਾਜਾ ਸਾਂਸੀ ਵਿਖੇ 5 ਫਰਵਰੀ ਨੂੰ ਲੈਂਡ ਹੋਇਆ ਸੀ। ਇਹਨਾਂ ਇਲੀਗਲ 104 ਪ੍ਰਵਾਸੀਆਂ ਵਿੱਚੋਂ 33 ਗੁਜਰਾਤ ਦੇ, 33 ਹਰਿਆਣਾ ਦੇ ਤੇ 30 ਪੰਜਾਬ ਦੇ ਤੇ ਬਾਕੀ ਕੁਝ ਹੋਰ ਸੂਬਿਆਂ ਦੇ ਸਨ। ਬੜਾ ਹੀ ਹੈਰਾਨੀਜਨਕ, ਨਮੋਸ਼ੀ ਭਰਿਆ ਤੇ ਘੋਰ ਬੇਇੱਜ਼ਤੀ ਵਾਲਾ ਮਾਹੌਲ ਸੀ ਜਦੋਂ ਇਹਨਾਂ ਭਾਰਤੀਆਂ ਨੂੰ ਕਥਿਤ ਤੌਰ ਤੇ ਹੱਥ ਕੜੀਆਂ ਤੇ ਬੇੜੀਆਂ ਲਗਾ ਕੇ ਅਮਰੀਕੀ ਫੌਜੀ ਜਹਾਜ਼ ਵਿੱਚ ਚੜ੍ਹਾਇਆ ਗਿਆ, ਜੋ ਕਿ ਸਿਰਫ ਇੱਥੇ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਪਹੁੰਚਣ ਤੇ ਹੀ ਉਤਾਰੀਆਂ ਗਈਆਂ ਸਨ। ਅਮਰੀਕਾ ਦੁਆਰਾ ਇਹਨਾਂ ਇਲੀਗਲ ਪ੍ਰਵਾਸੀਆਂ ਨੂੰ ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜ ਕੇ ਜਹਾਜ਼ੇ ਚੜ੍ਹਾਉਣਾ ਤਾਂ ਇਹ ਸ਼ੋਅ ਕਰਦਾ ਹੈ ਜਿਵੇਂ ਇਹ ਕੋਈ ਡਕੈਤੀ ਕਰਨ ਵਾਲੇ ਜਾਂ ਫਿਰ ਘੋਰ ਖੌਫਨਾਕ ਕਾਤਲ ਤੇ ਖੂੰਖਾਰ ਲੁਟੇਰੇ ਹੋਣ। ਹੋਰ ਵੀ ਹੈਰਾਨੀਜਨਕ ਗੱਲ ਇਹ ਹੈ ਕਿ ਭਾਰਤ ਸਰਕਾਰ ਨੇ ਵੀ ਇੱਕ ਬਿਆਨ ਜਾਰੀ ਕਰਕੇ ਆਪਣਾ ਪੱਲਾ ਝਾੜ ਲਿਆ ਹੈ ਕਿ ਅਸੀਂ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ਾਂ ਵਿੱਚ ਗਏ ਲੋਕਾਂ ਦੇ ਹੱਕ ਵਿੱਚ ਨਹੀਂ ਖੜਾਂਗੇ ਤੇ ਅਸੀਂ ਭਾਰਤੀ ਬਾਸ਼ਿੰਦਿਆਂ ਨੂੰ ਵਾਪਸ ਲੈਣ ਲਈ ਤਿਆਰ ਹਾਂ। ਕਹਿਣ ਦਾ ਭਾਵ ਇਹ ਕਿ ਭਾਰਤ ਸਰਕਾਰ ਨੇ ਅਮਰੀਕਾ ਸਰਕਾਰ ਦੇ ਇਸ ਤਰ੍ਹਾਂ ਦੇ ਬੇਇੱਜ਼ਤੀ ਭਰੇ ਵਤੀਰੇ ਪ੍ਰਤੀ ਆਪਣਾ ਕੋਈ ਵੀ ਰੋਸ ਜਾਂ ਰਜ਼ਿਸਟੈਂਸ ਨਹੀਂ ਦਿਖਾਈ ਤੇ ਇਸ ਰਵੱਈਏ ਨੂੰ ਲੱਗਦਾ ਹੈ ਕਿ ਖਿੜੇ ਮੱਥੇ ਹੀ ਪ੍ਰਵਾਨ ਕਰ ਲਿਆ ਹੈ। ਮੰਨਿਆ ਕਿ ਆਪਣੇ ਚੰਗੇ ਭਵਿੱਖ ਦੀ ਆਸ ਵਿੱਚ ਗਰੀਬੀ ਤੇ ਤੰਗੀਆਂ ਤੁਰਸ਼ੀਆਂ ਨਾਲ ਝੰਬੇ ਹੋਏ ਲੋਕ ਵਿਦੇਸ਼ਾਂ ਵਿੱਚ ਜਾਇਜ਼ ਨਜਾਇਜ਼ ਤਰੀਕੇ ਨਾਲ ਪਹੁੰਚ ਹੀ ਗਏ ਸਨ, ਪਰ ਆਪਣੇ ਨਾਗਰਿਕਾਂ ਪ੍ਰਤੀ ਇੰਨਾ ਬੇਰੁਖੀ ਵਾਲਾ ਸਲੂਕ ਤਾਂ ਕਿਵੇਂ ਵੀ ਜਸਟੀਫਾਈਡ ਕਰਾਰ ਨਹੀਂ ਦਿੱਤਾ ਜਾ ਸਕਦਾ। ਵੈਸੇ ਜੇਕਰ ਆਪਾਂ ਬਾਹਰ ਦੂਜੇ ਦੇਸ਼ਾਂ ਵੱਲ ਜਾਣ ਦੇ ਰੁਝਾਨ ਦਾ ਮੁੱਦਾ ਸਿਰਫ ਪੰਜਾਬ ਤੱਕ ਹੀ ਸੀਮਤ ਕਰੀਏ ਤਾਂ ਹਰੇਕ ਬੁੱਧੀਜੀਵੀ ਪੰਜਾਬੀ ਨੂੰ ਪਤਾ ਹੈ ਕਿ ਪਿਛਲੇ ਸਮੇਂ ਵਿੱਚ ਲੱਖਾਂ ਦੀ ਗਿਣਤੀ ਵਿੱਚ ਹਰ ਸਾਲ ਪੰਜਾਬੀ ਨੌਜਵਾਨਾਂ ਦਾ ਬਾਹਰ ਜਾਣ ਦਾ ਰੁਝਾਨ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ IELTS ਸੈਂਟਰ, ਇਮੀਗ੍ਰੇਸ਼ਨ ਦਫ਼ਤਰ, ਨੌਨ ਰਜਿਸਟਰਡ ਠੱਗ ਕਿਸਮ ਦੇ ਏਜੰਟਾਂ ਦੇ ਦਫ਼ਤਰ ਖੁੱਲ੍ਹਣ ਦਾ ਧੰਦਾ ਇੰਨਾ ਜ਼ਿਆਦਾ ਵਧਿਆ ਫੁੱਲਿਆ ਕਿ ਅਜਿਹੇ ਲਾਲਚੀ ਤੇ ਅਨਸਕ੍ਰੂਪੂਲਸ ਲੋਕ ਤਾਂ ਦਿਨੋਂ ਦਿਨ ਮਾਲਾਮਾਲ ਹੁੰਦੇ ਚਲੇ ਗਏ, ਪਰ ਕਰੋੜਾਂ ਰੁਪਏ ਖਰਚ ਕਰਕੇ ਬਣਾਈਆਂ ਗਈਆਂ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜ ਤੇ ਹੋਰ ਵਿੱਦਿਅਕ ਅਦਾਰੇ ਵਿਦਿਆਰਥੀਆਂ ਦੀ ਘਾਟ ਕਾਰਨ ਭਾਂ ਭਾਂ ਕਰਨ ਲੱਗੇ, ਕਈਆਂ ਵਿੱਚ ਉੱਲੂ ਬੋਲਣ ਲੱਗੇ ਤੇ ਕਈ ਤਾਂ ਹਮੇਸ਼ਾ ਲਈ ਤਾਲੇ ਲਗਾ ਕੇ ਬੰਦ ਕਰ ਦਿੱਤੇ ਗਏ। ਜੇਕਰ ਅਸੀਂ ਇਹੀ ਗੱਲ ਕਹਿ ਕੇ ਆਪਣਾ ਪੱਲਾ ਝਾੜ ਲਈਏ ਕਿ ਇਹ ਨਾ ਜਾਂਦੇ ਕੈਨੇਡਾ ਅਮਰੀਕਾ, ਕਿਹੜਾ ਕਿਸੇ ਡਾਕਟਰ ਨੇ ਦੱਸਿਆ ਸੀ ਕਿ ਬਾਹਰਲੇ ਦੇਸ਼ਾਂ ਵਿੱਚ ਪੰਜਾਬ ਛੱਡ ਕੇ ਜਾਓ, ਤਾਂ ਇਹ ਸ਼ਾਇਦ ਉਹਨਾਂ ਨੌਜਵਾਨਾਂ ਦੇ ਨਾਲ ਜ਼ਿਆਦਤੀ ਹੀ ਹੋਵੇਗੀ, ਕਿਉਂਕਿ ਉਹਨਾਂ ਦੀਆਂ ਮਜਬੂਰੀਆਂ ਨੂੰ ਜਾਂ ਤਾਂ ਉਹ ਜਾਣਦੇ ਹਨ ਜਾਂ ਫਿਰ ਉਹਨਾਂ ਦੇ ਮਾਪੇ, ਜਿਹੜੇ ਕਿ ਆਪਣੇ ਜਿਗਰ ਦੇ ਟੋਟਿਆਂ ਨੂੰ ਵੱਡਾ ਜਿਗਰਾ ਕਰਕੇ ਅੱਖਾਂ ਵਿੱਚ ਆਏ ਅੱਥਰੂਆਂ ਨੂੰ ਛੁਪਾ ਕੇ ਖੁਸ਼ੀ-ਖੁਸ਼ੀ ਜਹਾਜ਼ੇ ਚੜ੍ਹਾਉਣ ਲਈ ਤੇ ਅਲਵਿਦਾ ਕਹਿਣ ਲਈ ਏਅਰਪੋਰਟਾਂ ਦੇ ਚੱਕਰ ਕੱਟਦੇ ਦੇਖੇ ਜਾ ਸਕਦੇ ਹਨ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਭਾਰਤ ਵਿੱਚ ਹਰ ਪੱਖੋਂ ਮੋਹਰੀ ਰਹਿਣ ਵਾਲਾ ਸੂਬਾ ਤੇ ਖੁਸ਼ਹਾਲ ਪੰਜਾਬ ਨੂੰ ਪਤਾ ਨਹੀਂ ਕਿਹਦੀ ਤੇ ਕਿਹੜੀ ਨਜ਼ਰ ਲੱਗ ਗਈ ਹੈ ਕਿ ਇੱਥੇ ਪੰਜਾਬ ਵਿੱਚ ਰਹਿਣਾ ਤੇ ਆਪਣੀ ਇੱਜ਼ਤ ਦੀ ਰੋਜੀ ਰੋਟੀ ਕਮਾਉਣ ਇੱਕ ਵੱਡਾ ਮਸਲਾ ਬਣ ਗਿਆ ਹੈ। ਸਮੇਂ ਦੀਆਂ ਸਰਕਾਰਾਂ ਨੇ ਗੈਰ ਜ਼ਿੰਮੇਵਾਰਾਨਾ ਮਾਹੌਲ ਪੈਦਾ ਕਰਕੇ ਵੀ ਬੇਰੁਜ਼ਗਾਰ ਨੌਜਵਾਨਾਂ ਨੂੰ ਵਿਦੇਸ਼ ਵੱਲ ਧੱਕਣ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਹੈ। ਇੱਥੋਂ ਇੰਡਸਟਰੀ ਸ਼ਿਫਟ ਹੋ ਕੇ ਬਾਹਰਲੇ ਸੂਬਿਆਂ ਵਿੱਚ ਚਲੀ ਗਈ, ਕਿਉਂਕਿ ਸਮੇਂ ਦੇ ਹਾਕਮਾਂ ਨੇ ਉਹਨਾਂ ਪਾਸੋਂ ਮੋਟੀਆਂ ਰਕਮਾਂ ਪਾਰਟੀ ਫੰਡਾਂ ਦੇ ਨਾਂ ਤੇ ਜਬਰੀ ਵਸੂਲਣੀਆਂ ਸ਼ੁਰੂ ਕਰ ਦਿੱਤੀਆਂ ਸਨ ਤੇ ਉੱਪਰੋਂ ਇੰਸਪੈਕਟਰੀ ਰਾਜ ਦਾ ਧੌਂਸ ਵੱਖਰਾ ਉਹਨਾਂ ਕਾਰਖਾਨੇਦਾਰਾਂ ਨੂੰ ਸਹਿਣਾ ਪੈਂਦਾ ਸੀ, ਜਿਸ ਕਰਕੇ ਉਹਨਾਂ ਨੇ ਪੰਜਾਬ ਤੋਂ ਕਿਨਾਰਾ ਕਰਕੇ ਕਿਸੇ ਹੋਰ ਸੂਬੇ ਵਿੱਚ ਜਾਣਾ ਹੀ ਬਿਹਤਰ ਸਮਝਿਆ। ਫਿਰ ਨਸ਼ਾ ਪੰਜਾਬ ਵਿੱਚ ਇੰਨੇ ਵੱਡੇ ਲੈਵਲ ਤੇ ਫੈਲ ਗਿਆ ਕਿ ਹਰ ਗਲੀ, ਹਰ ਮੁਹੱਲੇ ਵਿੱਚ ਕਥਿਤ ਤੌਰ ਤੇ ਨਸ਼ਾ ਗਰੋਸਰੀ ਵਾਂਗ ਵਿਕਣ ਲੱਗ ਗਿਆ ਤੇ ਹਰ ਰੋਜ਼ ਵੱਡੀ ਗਿਣਤੀ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਮਰਨ ਵਾਲਿਆਂ ਦੀ ਖਬਰ ਅਖਬਾਰਾਂ ਦੀਆਂ ਸੁਰਖੀਆਂ ਬਣਨ ਲੱਗੀਆਂ। ਇਸ ਕਰਕੇ ਅਜਿਹੇ ਮਾਹੌਲ ਤੋਂ ਕੱਢਣ ਲਈ ਹਰ ਮਾਂ-ਬਾਪ ਆਪਣੇ ਬੇਟੇ ਬੇਟੀਆਂ ਨੂੰ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਿੱਚ ਜਾ ਕੇ ਵਸਣ ਲਈ ਤਰਲੋ ਮੱਛੀ ਹੋਣ ਲੱਗਿਆ। ਫਿਰ ਡਕੈਤੀਆਂ, ਫਿਰੌਤੀਆਂ ਮੰਗਣ ਤੇ ਲੁੱਟ ਖੋਹ ਦੀਆਂ ਨਿੱਤ ਵਾਪਰਦੀਆਂ ਘਟਨਾਵਾਂ ਨੇ ਤਾਂ ਜਿਵੇਂ ਬਲਦੀ ਤੇ ਤੇਲ ਪਾਉਣ ਦਾ ਕੰਮ ਹੀ ਕੀਤਾ। ਜਦੋਂ ਪੰਜਾਬ ਵਿੱਚ 2022 ਵਿੱਚ ਬਦਲਾਅ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਤਾਂ ਇਹ ਨਾਅਰਾ ਦਿੱਤਾ ਗਿਆ ਕਿ ਹਰ ਨੌਜਵਾਨ ਦੇ ਹੱਥ ਦੇ ਵਿੱਚ ਲੰਚ ਬਾਕਸ ਯਾਨੀ ਟਿਫਨ ਹੋਏਗਾ, ਪਰੰਤੂ ਅਜਿਹੇ ਐਲਾਨ ਸਿਰਫ ਸਟੇਜਾਂ ਤੇ ਬੋਲਣ ਲਈ ਜਾਂ ਫਿਰ ਅਖਬਾਰਾਂ ਵਿੱਚ ਐਡਵਰਟਾਈਜ਼ ਕਰਨ ਲਈ ਹੀ ਰਹਿ ਗਏ, ਜਦੋਂ ਕਿ ਗਰਾਊਂਡ ਰਿਐਲਿਟੀ ਇਹ ਹੈ ਕਿ ਰੁਜ਼ਗਾਰ ਦੀ ਮੰਗ ਕਰਦੇ ਜਾਇਜ਼ ਢੰਗ ਦੇ ਨਾਲ ਸਿਲੈਕਟਡ ETT 2364, ETT 5994 ਤੇ ਹੋਰ ਮਹਿਕਮਿਆਂ ਵਿੱਚ ਔਖੇ ਟੈਸਟ ਪਾਸ ਕਰਨ ਉਪਰੰਤ ਵੀ ਉਹ ਧਰਨੇ, ਮੁਜ਼ਾਹਰੇ, ਰੈਲੀਆਂ, ਪ੍ਰੋਟੈਸਟ ਕਰਕੇ ਪੁਲਿਸ ਦੀਆਂ ਡਾਂਗਾਂ ਖਾਣ ਲਈ ਮਜਬੂਰ ਹਨ। ਸੋ ਤੰਗੀਆਂ ਤੁਰਸ਼ੀਆਂ ਤੇ ਬੇਰੁਜ਼ਗਾਰੀ ਦੇ ਮਾਰੇ ਇਹਨਾਂ ਡਿਪੋਰਟ ਹੋਏ ਭਾਰਤੀਆਂ ਤੇ ਖਾਸ ਕਰਕੇ ਪੰਜਾਬੀਆਂ ਨਾਲ ਸਾਡਾ ਵਤੀਰਾ ਹਮਦਰਦੀ ਭਰਿਆ ਹੋਣਾ ਚਾਹੀਦਾ ਹੈ, ਨਾ ਕਿ ਅਸੀਂ ਵੀ ਉਹਨਾਂ ਨੂੰ ਕੋਈ ਚੋਰ ਉਚੱਕੇ ਸਮਝੀਏ। ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬੇਈਮਾਨ ਏਜੰਟਾਂ ਵੱਲੋਂ ਠੱਗੇ ਗਏ, ਡਿਪੋਰਟ ਕੀਤੇ ਗਏ ਨੌਜਵਾਨਾਂ ਦੀ ਰੀਹੈਬਿਲਿਟੇਸ਼ਨ, ਯਾਨੀ ਕਿ ਮੁੜ ਵਸੇਬੇ ਲਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ ਹੈ ਤੇ ਉਹਨਾਂ ਦੀ ਫਾਈਨੈਂਸ਼ੀਅਲ ਵੀ ਤੇ ਹੋਰ ਵੀ ਹਰ ਤਰ੍ਹਾਂ ਦੇ ਨਾਲ ਐਸਟੈਬਲਿਸ਼ ਹੋਣ ਲਈ ਜ਼ਰੂਰ ਸਹਾਇਤਾ ਕਰਨੀ ਚਾਹੀਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।